ਫੜਾਨ ਕੀ
ਮੈਂ ਕਿਹਾ ਆਰਾਮ ਨਾਲ ਖੜੇ ਸੀ, ਲੇਕਿਨ ਇੱਕੋ ਦਮ ਸਿੱਟ ਤੇ।
ਹੈ ਨਾ ਜੀ, ਹਾਂ, ਚਾਰ ਪੰਜ ਸੀ।
ਤਾਂ ਦੇਖ ਸਕਦੇ ਹੋ ਪਿੱਛੇ ਜਿਹੜਾ ਧੂੰਆਂ ਹੀ ਧੂੰਆਂ ਕਰ ਦਿੱਤਾ ਗਿਆ ਹੈਗਾ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ। ਤਾਂ ਬਹੁਤ ਜ਼ਿਆਦਾ ਜਿਹੜਾ ਗਲਤ ਰਵੱਈਆ ਕਿਸਾਨਾਂ ਨਾਲ ਵਰਤਿਆ ਜਾ ਰਿਹਾ ਇਸ ਵਕਤ। ਬਾਈ, ਕੀ ਕਹੋਗੇ? ਪਿਛਲੇ ਆਰਾਮ ਨਾਲ ਖੜੇ ਸੀ, ਹੁਣ ਸਾਰੇ ਇੱਕੋ ਦਮ ਜਿਹੜਾ ਲਗਾਤਾਰ ਪੰਜ ਸੱਤ ਗੋਲੇ ਸਿੱਟਤੇ ਆ।
ਸਿੱਟੇ ਰਹੇ ਬਾਈ, ਖੈਰੇ ਆਪਾਂ ਦੇ ਕੋਲੇ।
ਪਰ ਗੱਲ ਇਹ ਵੀ ਹੈ ਨਾ, ਹੁਣ ਤਾਂ ਆਰਾਮ ਨਾਲ ਖੜੇ ਸੀ, ਕੋਈ ਲੰਗਰ ਪ੍ਰਸ਼ਾਦਾ ਛਕ ਰਿਹਾ, ਕੋਈ ਕਿੰਨੂ ਖਾ ਰਿਹਾ।
ਭਾਈ ਐਨ ਰਾਮ ਰਾਮ ਗੱਲ ਖੜੇ ਤੇ ਐਨ ਰਾਮ ਗੱਲ ਇਹਨੇ ਆਪਣੇ ਆਪ ਫੈਂਕੇ ਨੇ ਗੋਲੇ।
ਬਾਈ ਜੀ, ਖੱਟੜ ਬਣ ਚੁੱਕਿਆ ਹਰਿਆਣਾ ਮੰਤਰੀ ਜਿਹੜਾ ਖੱਟੜ ਹੈ ਨਾ, ਉਹ ਬਣ ਚੁੱਕਿਆ ਚਮਚਾ ਮੋਦੀ ਦਾ ਪੂਰਾ।
ਆਹ ਦੇਖੋ, ਉਹ ਸੱਟ ਲੱਗੀ ਵੀਰੇ ਦੇ।
ਖੱਟੜ ਜਿਹੜਾ ਹੈਗਾ ਹਰਿਆਣੇ ਦਾ ਮੰਤਰੀ, ਇਹ ਪੂਰਾ ਚਮਚਾ ਬਣ ਚੁੱਕਿਆ ਮੋਦੀ ਦਾ। ਪੰਜਾਬ ਪੁਲਿਸ ਦੇ ਨੌਜਵਾਨ ਗੱਲ ਕਰਨ ਗਏ ਸੀ ਸਹਿਮਤੀ ਦੀ, ਉਹਨਾਂ ਨੂੰ ਵੀ ਭਜਾਇਆ ਗਿਆ। ਉਹਨਾਂ ਨੇ ਇਹ ਵੀ ਲਿਹਾਜ਼ ਨਹੀਂ ਕਰੀ ਕਿ ਸਰਕਾਰੀ ਮੁਲਾਜ਼ਮ ਨੇਗੇ, ਠੀਕ ਹੈ। ਉਹ ਆਪਣੇ ਮਹਿਕਮੇ ਦੇ ਤੇ ਆਪਣੇ ਮੁਲਾਜ਼ਮਾਂ ਨੂੰ ਵੀ ਆਈ ਗਈ ਦੇ ਰਹੇ, ਆਮ ਜਨਤਾ ਨੂੰ ਕੀ ਸਮਝੋਗੇ?
ਅੱਛਾ, ਪੰਜਾਬ ਪੁਲਿਸ ਨਾਲ ਵੀ ਹੋਇਆ ਕੰਮ?
ਪੰਜਾਬ ਪੁਲਿਸ ਦੇ ਸੱਤ ਮੁਲਾਜ਼ਮ ਗੱਲ ਕਰਨ ਗਏ ਸੀ, ਉਹਨਾਂ ਨੇ ਸੱਤ ਮੁਲਾਜ਼ਮਾਂ ਚੋਂ ਉੱਥੋਂ ਨਾਲੇ ਨਾਲ ਪਿੱਛੇ ਫਿਰ ਦੁਬਾਰਾ ਫੈਰ ਮਾਰੇ।
ਗੱਲ ਕਰਨ ਗਏ ਸੀ ਵੀਰ, ਗੱਲ ਪੰਜਾਬ ਪੰਜਾਬ ਪੁਲਿਸ ਵਾਲੇ ਵੀਰ ਗੱਲ ਕਰਨ ਗਏ ਸੀ, ਤਾਂ ਹੀ ਉਹ ਇੱਧਰ ਨੂੰ ਆਏ, ਉਹਨਾਂ ਦੇ ਉੱਪਰ ਵੀ ਗੋਲੇ ਸੀਟ ਤੇ।
ਅੱਛਾ, ਪੰਜਾਬ ਪੁਲਿਸ ਦੇ ਉੱਪਰ ਵੀ ਗੋਲੇ ਸਿੱਟਤੇ।
ਹਾਂ ਵੀਰ, ਹਰ ਤੇ
ਖੜੇ ਸੀਗੇ ਛੇ ਸੱਤ ਮੁਲਾਜ਼ਮ ਖੜੇ ਸੀਗੇ ਉੱਥੇ, ਉਹ ਜਦੀ ਉਹਨਾਂ ਗੋਲੇ ਸਿੱਟੇ। ਹੁਣ ਪੰਜਾਬ
ਹੁਣ ਹੁਣ ਸਾਡੇ ਲੀਡਰਾਂ ਨੂੰ ਇਹ ਕਦੇ ਪੰਜ ਵਜੇ ਦਾ ਟਾਈਮ, ਕਦੇ ਦਸ ਵਜੇ ਦਾ ਟਾਈਮ, ਕਦੇ ਦੋ ਘੰਟੇ, ਇਹ ਕੋਈ ਮੀਟਿੰਗ ਨਹੀਂ ਰੱਖਦੇ।
ਮੀਟਿੰਗਾਂ 'ਚ ਉਲਝਾ ਲਏ ਨੇ।
ਇਹ ਜਿਹੜੇ ਨੇਪਾਲੀ ਬਈਏ, ਇਹਨਾਂ ਨੇ ਬਾਹਰ ਦੀ ਬੀਐਸਐਫ ਛੱਡੀ ਆ ਲਿਆ ਕੇ ਡੁਪਲੀਕੇਟ, ਇਹ ਸਾਰੇ ਹਰਾਸਮੈਂਟ ਉਹਨਾਂ ਨੂੰ ਪੂਰੀ ਅਥਾਰਟੀ ਦੇਈ ਹੋਈ ਹੈ, ਗੋਲੀ ਤੱਕ ਦਾ ਵੀ ਉਹਨਾਂ ਨੂੰ ਆਰਡਰ ਦਿਆ ਹੋਇਆ।
ਵੀਰ ਪੱਥਰ ਵਾਲੀ ਗੋਲੀਆਂ ਵੀ ਚੱਲ ਰਹੀਆਂ ਨੇ, ਪੱਥਰ ਵਾਲੀ ਗੋਲੀਆਂ ਤੇ ਕੱਲ ਖੋਲ ਵੀ ਮਿਲੇ ਨੇ ਸੀ, ਪਿੱਤਲ ਦੇ ਖੋਲ ਵੀ ਮਿਲੇ ਨੇ ਇੱਥੇ ਵੀਰ।
ਜਾਣ ਬੁੱਝ ਕੇ ਜਾਣ ਬੁੱਝ ਕੇ ਲੇਟ ਕਰ ਰਿਹਾ, ਹਨੇਰਾ ਹੋਣ ਤੇ ਫਾਇਦਾ ਉਠਾਉਣਗੇ, ਉਹ ਹਨੇਰਾ ਕਰ ਰਿਹਾ ਜਾਣ ਜਾਣ ਕੇ।
ਨਹੀਂ, ਗੱਲ ਉਹੀ ਆ ਨਾ ਵੀ ਆਰਾਮ ਨਾਲ, ਪਹਿਲਾਂ ਆਰਾਮ ਨਾਲ ਖੜੇ ਸੀਗੇ ਸਾਰੇ, ਆਰਾਮ ਨਾਲ ਖੜੇ।
ਆਰਾਮ।
ਲਾਈਟਾਂ ਦਾ ਵੀ ਫਰਕ ਪਾਇਆ ਗਿਆ ਹੈਗਾ। ਮੈਂ ਕਹੂੰਗਾ ਦਿਖਾਇਆ ਜਾਵੇ, ਉਧਰ ਲਾਈਟਾਂ ਚੱਲ ਰਹੀਆਂ ਨੇ ਹਰਿਆਣੇ ਵੱਲ, ਇੱਧਰ ਲਾਈਟਾਂ ਸਾਰੀਆਂ ਬੰਦ ਕੀਤੀਆਂ ਹੋਈਆਂ ਨੇ।
ਹੁਣ ਇੱਥੇ ਸਾਰੀਆਂ ਲਾਈਟਾਂ ਬੰਦ ਕੀਤੀਆਂ ਹੋਈਆਂ ਨੇ, ਹੁਣ ਦੇਖ ਸਕਦੇ ਹੋ ਤੁਸੀਂ, ਉੱਧਰ ਦੀਆਂ ਲਾਈਟਾਂ ਬਲ ਰਹੀਆਂ ਨੇ।
ਉਹ ਹਨੇਰੇ ਦਾ ਫਾਇਦਾ ਉਠਾਉਣਾ ਚਾਹੁੰਦੇ ਆ, ਹਨੇਰੇ ਹਨੇਰੇ ਦੇ ਵਿੱਚ ਜਾ ਕੇ ਉਹ ਕਰਨਗੇ ਖਰਾਬ।
ਅਸੀਂ ਤਾਂ ਆਪਣੇ ਪੰਜਾਬ 'ਚ ਖੜੇ ਆ, ਅਸੀਂ ਆਪਣੇ ਘਰ ਦੇ ਵਿੱਚ ਖੜੇ ਨਹੀਂ ਹੋ ਸਕਦੇ। ਇਹ ਸਾਡੇ ਘਰ ਦੇ ਵਿੱਚ ਹੀ ਹਮਲਾ ਕਰੀ ਜਾਂਦੇ। ਭਗਵੰਤ ਮਾਨ ਸਰਕਾਰ ਸੁੱਤੀ ਆ, ਉਹ ਨਹੀਂ ਕਹਿ ਸਕਦੀ ਇਹਨਾਂ ਨੂੰ ਤੁਹਾਡੇ ਘਰ ਦੇ ਵਿੱਚ ਹਮਲਾ ਕਿਉਂ ਕਰਨੇ ਆ, ਕਿਉਂ ਡਰੋਨ ਸੁੱਟਣ ਦੇ ਆ?
ਨਾਲੇ ਪਹਿਲਾਂ ਪੰਜਾਬ ਪੁ- ਪ- ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਉੱਪਰ ਸਿੱਟ ਤੇ ਗੋਲੇ।
ਉੱਥੇ ਖੜੇ ਛੇ ਸੱਤ ਮੁਲਾਜ਼ਮ ਖੜੇ ਸੀ ਪੰਜਾਬ ਪੁਲਿਸ ਦੇ।
ਉਹ ਮਜਬੂਰ ਆ, ਇਹ ਤਾਂ ਇੱਕ ਵੱਡੇ ਲੋਕਾਂ ਨੂੰ ਕਰਨਾ ਚਾਹੀਦਾ, ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਆ, ਉਹੀ ਕਰ ਸਕਦੇ ਇਹਨਾਂ ਨਾਲ ਗੱਲ ਵੀ ਇਹ ਕਿਉਂ ਸੁੱਟ ਰਹੇ ਇਧਰ ਸਾਡੇ ਘਰ ਦੇ ਵਿੱਚ। ਅਸੀਂ ਤਾਂ ਉਤਰਾ ਖੜੇ, ਨਾ ਇਹਨੂੰ ਵੱਟਾ ਮਾਰਿਆ ਨਾ ਕੁਝ ਕਿਹਾ ਇਹਨਾਂ ਨੂੰ।
ਤਾਂ ਤੁਸੀਂ ਦੇਖ ਸਕਦੇ ਹੋ ਲੋਕਾਂ ਦਾ ਗੁੱਸਾ ਬਿਲਕੁਲ ਜਾਇਜ਼ ਆ, ਕਿਉਂਕਿ ਬਿਨ ਫਾਲਤੂ ਜਿਹੜਾ ਉੱਥੇ ਖੜੇ ਸੀ ਸਾਰੇ ਜਾਣੇ ਬਾਰਡਰ ਦੇ ਉੱਪਰ। ਤੁਸੀਂ ਲਾਈਟਾਂ ਦਾ ਦੇਖ ਸਕਦੇ ਹੋ, ਲਾਈਟਾਂ ਉੱਧਰ ਚੱਲ ਰਹੀਆਂ, ਲਾਈਟਾਂ ਇੱਧਰ ਬੰਦ ਨੇ। ਪਰ ਦੱਸ ਦਈਏ ਕਿ ਪੰਜਾਬ ਪੁਲਿਸ ਦੇ ਮੁਲਾਜ਼ਮ ਪੰਜ ਤੋਂ ਸੱਤ ਮੁਲਾਜ਼ਮ ਉੱਥੇ ਖੜੇ ਸੀ ਤੇ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਪੈਰਾਂ ਤੱਕ ਲੋਕ ਭੱਜੇ ਆ ਰਹੇ ਨੇ। ਤਾਂ ਦੇਖ ਸਕਦੇ ਹੋ ਕਿਵੇਂ ਜਿਹੜਾ ਬਰਸਾਤ ਕੀਤੀ ਗਈ ਆ ਅੱਥਰੂ ਗੈਸ ਦੇ ਗੋਲਿਆਂ ਦੀ। ਬਾਈ, ਕੀ ਕਹੋਗੇ? ਬਹੁਤ ਜ਼ਿਆਦਾ ਜਿਹੜਾ ਬਰਸਾਤ ਪਿੱਛੇ ਗੋਲਿਆਂ ਦੀ ਹੋਈ ਹੈ, ਪਿੱਛੋਂ ਭੱਜ ਕੇ ਆਏ ਹੁਣ?
ਹਾਂਜੀ।
ਆਰਾਮ ਨਾਲ ਖੜੇ ਸੀ, ਲੇਕਿਨ ਫੇਰ ਵੀ ਕਰਤੇ ਆ ਕੇ।
ਨਹੀਂ ਨਹੀਂ, ਡਰ ਕੇ ਨਹੀਂ ਆਏ।
ਇਹ ਉੱਥੇ ਫੜਾਨ ਕੀ ਹੈ।
ਮੈਂ ਕਿਹਾ ਆਰਾਮ ਨਾਲ ਖੜੇ ਸੀ, ਲੇਕਿਨ ਇੱਕੋ ਦਮ ਸਿਰ ਤੇ।
ਹੈ ਨਾ, ਹਾਂ, ਚਾਰ ਪੰਜ ਸੀ।
ਤਾਂ ਦੇਖ ਸਕਦੇ ਹੋ ਪਿੱਛੇ ਜਿਹੜਾ ਧੂੰਆਂ ਹੀ ਧੂੰਆਂ ਕਰ ਦਿੱਤਾ ਗਿਆ ਹੈਗਾ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ। ਤਾਂ ਬਹੁਤ ਜ਼ਿਆਦਾ ਜਿਹੜਾ ਗਲਤ ਰਵੱਈਆ ਕਿਸਾਨਾਂ ਨਾਲ ਵਰਤਿਆ ਜਾ ਰਿਹਾ ਇਸ ਵਕਤ। ਬਾਈ, ਕੀ ਕਹੋਗੇ? ਪਿਛਲੇ ਆਰਾਮ ਨਾਲ ਖੜੇ ਸੀ, ਹੁਣ ਸਾਰੇ ਇੱਕੋ ਦਮ ਜਿਹੜਾ ਲਗਾਤਾਰ ਪੰਜ ਸੱਤ ਗੋਲੇ ਸਿੱਟਤੇ ਆ।
ਸਿੱਟੇ ਰਹੇ ਬਾਈ, ਖੈਰੇ ਆਪਾਂ ਦੇ ਕੋਲੇ।
ਪਰ ਗੱਲ ਇਹ ਵੀ ਹੈ ਨਾ, ਹੁਣ ਤਾਂ ਆਰਾਮ ਨਾਲ ਖੜੇ ਸੀ, ਕੋਈ ਲੰਗਰ ਪ੍ਰਸ਼ਾਦਾ ਛਕ ਰਿਹਾ, ਕੋਈ ਕਿੰਨੂ ਖਾ ਰਿਹਾ।
ਭਾਈ ਐਨ ਰਾਮ ਰਾਮ ਗੱਲ ਖੜੇ ਤੇ ਐਨ ਰਾਮ ਗੱਲ ਇਹਨੇ ਆਪਣੇ ਆਪ ਫੈਂਕੇ ਨੇ ਗੋਲੇ। ਐਨ ਰਾਮ
ਬਾਈ ਜੀ, ਖੱਟੜ ਬਣ ਚੁੱਕਿਆ ਹਰਿਆਣਾ ਮੰਤਰੀ ਜਿਹੜਾ ਖੱਟੜ ਹੈ ਨਾ, ਉਹ ਬਣ ਚੁੱਕਿਆ ਚਮਚਾ ਮੋਦੀ ਦਾ ਪੂਰਾ।
ਆਹ ਦੇਖੋ, ਉਹ ਸੱਟ ਲੱਗੀ ਵੀਰੇ ਦੇ।
ਖੱਟੜ ਜਿਹੜਾ ਹੈਗਾ ਹਰਿਆਣੇ ਦਾ ਮੰਤਰੀ, ਇਹ ਪੂਰਾ ਚਮਚਾ ਬਣ ਚੁੱਕਿਆ ਮੋਦੀ ਦਾ। ਪੰਜਾਬ ਪੁਲਿਸ ਦੇ ਨੌਜਵਾਨ ਗੱਲ ਕਰਨ ਗਏ ਸੀ ਸਹਿਮਤੀ ਦੀ, ਉਹਨਾਂ ਨੂੰ ਵੀ ਭਜਾਇਆ ਗਿਆ। ਉਹਨਾਂ ਨੇ ਇਹ ਵੀ ਲਿਹਾਜ਼ ਨਹੀਂ ਕਰੀ ਕਿ ਇਹ ਸਰਕਾਰੀ ਮੁਲਾਜ਼ਮ ਨੇਗੇ, ਠੀਕ ਹੈ। ਉਹ ਆਪਣੇ ਮਹਿਕਮੇ ਦੇ ਤੇ ਆਪਣੇ ਮੁਲਾਜ਼ਮਾਂ ਨੂੰ ਵੀ ਆਈ ਗਈ ਦੇ ਰਹੇ, ਆਮ ਜਨਤਾ ਨੂੰ ਕੀ ਸਮਝੋਗੇ?
ਅੱਛਾ, ਪੰਜਾਬ ਪੁਲਿਸ ਨਾਲ ਵੀ ਹੋਇਆ ਕੰਮ?
ਪੰਜਾਬ ਪੁਲਿਸ ਦੇ ਸੱਤ ਮੁਲਾਜ਼ਮ ਗੱਲ ਕਰਨ ਗਏ ਸੀ, ਉਹਨਾਂ ਨੇ ਸੱਤ ਮੁਲਾਜ਼ਮਾਂ ਚੋਂ ਉਹਨਾਂ ਨੂੰ ਭਜਾਤਾ ਉੱਥੋਂ, ਨਾਲੇ ਨਾਲ ਪਿੱਛੇ ਫੇਰ ਦੁਬਾਰਾ ਫੈਰ ਪਾਈ।
ਗੱਲ ਕਰਨ ਗਏ ਸੀ ਵੀਰ, ਗੱਲ ਪੰਜਾਬ ਪੰਜਾਬ ਪੁਲਿਸ ਵਾਲੇ ਵੀਰ ਗੱਲ ਕਰਨ ਗਏ ਸੀ, ਤਾਂ ਹੀ ਉਹ ਇੱਧਰ ਨੂੰ ਆਏ, ਉਹਨਾਂ ਦੇ ਉੱਪਰ ਵੀ ਗੋਲੇ ਸੀਟ ਤੇ।
ਅੱਛਾ, ਪੰਜਾਬ ਪੁਲਿਸ ਦੇ ਉੱਪਰ ਵੀ ਗੋਲੇ ਸਿੱਟਤੇ।
ਹਾਂ ਵੀਰ, ਹਰ ਤੇ
ਖੜੇ ਸੀਗੇ ਛੇ ਸੱਤ ਮੁਲਾਜ਼ਮ ਖੜੇ ਸੀਗੇ ਉੱਥੇ, ਉਹ ਜਦੀ ਉਹਨਾਂ ਗੋਲੇ ਸਿੱਟੇ ਹੁਣ ਪੰਜਾਬ
ਹੁਣ ਹੁਣ ਸਾਡੇ ਲੀਡਰਾਂ ਨੂੰ ਇਹ ਕਦੇ ਪੰਜ ਵਜੇ ਦਾ ਟਾਈਮ, ਕਦੇ ਦਸ ਵਜੇ ਦਾ ਟਾਈਮ, ਕਦੇ ਦੋ ਘੰਟੇ, ਇਹ ਕੋਈ ਮੀਟਿੰਗ ਨਹੀਂ ਰੱਖਦੇ।
ਮੀਟਿੰਗਾਂ 'ਚ ਉਲਝਾ ਰਹੇ ਨੇ।
ਇਹ ਜਿਹੜੇ ਨੇਪਾਲੀ ਬਈਏ ਇਹਨਾਂ ਨੇ ਬਾਹਰ ਦੀ ਬੀਐਸਐਫ ਛੱਡੀ ਆ ਲਿਆ ਕੇ ਡੁਪਲੀਕੇਟ, ਇਹ ਸਾਰੇ ਹਰਾਸਮੈਂਟ ਆ, ਉਹਨਾਂ ਨੂੰ ਪੂਰੀ ਅਥਾਰਟੀ ਦੇਈ ਹੋਈ ਹੈ, ਗੋਲੀ ਤੱਕ ਦਾ ਵੀ ਉਹਨਾਂ ਨੂੰ ਆਰਡਰ ਦਿਆ ਹੋਇਆ।
ਵੀਰ ਪੱਥਰ ਵਾਲੀ ਗੋਲੀਆਂ ਵੀ ਚੱਲ ਰਹੀਆਂ ਨੇ, ਪੱਥਰ ਵਾਲੀ ਗੋਲੀਆਂ ਤੇ ਕੱਲ ਖੋਲ ਵੀ ਮਿਲੇ ਨੇ ਸੀ, ਪਿੱਤਲ ਦੇ ਖੋਲ ਵੀ ਮਿਲੇ ਨੇ ਇੱਥੇ ਵੀਰ।
ਜਾਣ ਬੁੱਝ ਕੇ ਜਾਣ ਬੁੱਝ ਕੇ ਲੇਟ ਕਰ ਰਹੇ ਆ, ਹਨੇਰਾ ਹੋਣ ਤੇ ਫਾਇਦਾ ਉਠਾਉਣਗੇ, ਉਹ ਹਨੇਰਾ ਕਰ ਰਿਹਾ ਜਾਣ ਜਾਣ ਕੇ।
ਨਹੀਂ, ਗੱਲ ਉਹੀ ਹੈ ਨਾ ਵੀ ਆਰਾਮ ਨਾਲ, ਪਹਿਲਾਂ ਆਰਾਮ ਨਾਲ ਖੜੇ ਸੀਗੇ ਸਾਰੇ, ਆਰਾਮ ਨਾਲ ਖੜੇ।
ਆਰਾਮ।
ਲਾਈਟਾਂ ਦਾ ਵੀ ਫਰਕ ਪਾਇਆ ਗਿਆ ਹੈਗਾ, ਮੈਂ ਕਹੂੰਗਾ ਦਿਖਾਇਆ ਜਾਵੇ, ਉਧਰ ਲਾਈਟਾਂ ਚੱਲ ਰਹੀਆਂ ਨੇ ਹਰਿਆਣੇ ਵੱਲ, ਇੱਧਰ ਲਾਈਟਾਂ ਸਾਰੀਆਂ ਬੰਦ ਕੀਤੀਆਂ ਹੋਈਆਂ ਨੇ।
ਹੁਣ ਇੱਥੇ ਸਾਰੀਆਂ ਲਾਈਟਾਂ ਬੰਦ ਕੀਤੀਆਂ ਹੋਈਆਂ ਨੇ, ਹੁਣ ਦੇਖ ਸਕਦੇ ਹੋ ਤੁਸੀਂ ਉੱਧਰ ਦੀਆਂ ਲਾਈਟਾਂ ਬਲ ਰਹੀਆਂ ਨੇ।
ਉਹ ਹਨੇਰੇ ਦਾ ਫਾਇਦਾ ਉਠਾਉਣਾ ਚਾਹੁੰਦੇ ਆ, ਹਨੇਰੇ ਹਨੇਰੇ ਦੇ ਵਿੱਚ ਜਾ ਕੇ ਉਹ ਕਰਨਗੇ ਖਰਾਬ।
ਇਹ
ਅਸੀਂ ਤਾਂ ਆਪਣੇ ਪੰਜਾਬ 'ਚ ਖੜੇ ਆ, ਅਸੀਂ ਆਪਣੇ ਘਰ ਦੇ ਵਿੱਚ ਖੜੇ ਨਹੀਂ ਹੋ ਸਕਦੇ। ਇਹ ਸਾਡੇ ਘਰ ਦੇ ਵਿੱਚ ਹੀ ਹਮਲਾ ਕਰੀ ਜਾਂਦੇ। ਭਗਵੰਤ ਮਾਨ ਸਰਕਾਰ ਸੁੱਤੀ ਆ, ਉਹ ਨਹੀਂ ਕਹਿ ਸਕਦੀ ਇਹਨਾਂ ਨੂੰ ਤੁਹਾਡੇ ਘਰ ਦੇ ਵਿੱਚ ਹਮਲਾ ਕਿਉਂ ਕਰਨੇ ਆ, ਕਿਉਂ ਡਰੋਨ ਸੁੱਟਣ ਦੇ ਆ?
ਪੰਜਾਬ ਪੁ- ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਉੱਪਰ ਸਿੱਟ ਤੇ ਗੋਲੇ।
ਉੱਥੇ ਖੜੇ ਛੇ ਸੱਤ ਮੁਲਾਜ਼ਮ ਖੜੇ ਸੀ ਪੰਜਾਬ ਪੁਲਿਸ ਦੇ।
ਉਹ ਮਜਬੂਰ ਆ, ਇਹ ਤਾਂ ਇੱਕ ਵੱਡੇ ਲੋਕਾਂ ਨੂੰ ਕਰਨਾ ਚਾਹੀਦਾ, ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਆ, ਉਹੀ ਕਰ ਸਕਦੇ ਇਹਨਾਂ ਨਾਲ ਗੱਲ ਵੀ ਇਹ ਕਿਉਂ ਸੁੱਟ ਰਹੇ ਇਧਰ ਸਾਡੇ ਘਰ ਦੇ ਵਿੱਚ। ਅਸੀਂ ਤਾਂ ਉਤਰਾ ਖੜੇ, ਨਾ ਇਹਨੂੰ ਵੱਟਾ ਮਾਰਿਆ ਨਾ ਕੁਝ ਕਿਹਾ ਇਹਨਾਂ ਨੂੰ।
ਤਾਂ ਤੁਸੀਂ ਦੇਖ ਸਕਦੇ ਹੋ ਲੋਕਾਂ ਦਾ ਗੁੱਸਾ ਬਿਲਕੁਲ ਜਾਇਜ਼ ਆ, ਕਿਉਂਕਿ ਬਿਨ ਫਾਲਤੂ ਜਿਹੜਾ ਉੱਥੇ ਖੜੇ ਸੀ ਸਾਰੇ ਜਾਣੇ ਬਾਰਡਰ ਦੇ ਉੱਪਰ। ਤੁਸੀਂ ਲਾਈਟਾਂ ਦਾ ਦੇਖ ਸਕਦੇ ਹੋ, ਲਾਈਟਾਂ ਉੱਧਰ ਚੱਲ ਰਹੀਆਂ, ਲਾਈਟਾਂ ਇੱਧਰ ਬੰਦ ਨੇ। ਪਰ ਦੱਸ ਦਈਏ ਕਿ ਪੰਜਾਬ ਪੁਲਿਸ ਦੇ ਮੁਲਾਜ਼ਮ ਪੰਜ ਤੋਂ ਸੱਤ ਮੁਲਾਜ਼ਮ ਉੱਥੇ ਖੜੇ ਸੀ ਤੇ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਪੈਰਾਂ ਤੱਕ ਲੋਕ ਭੱਜੇ ਆ ਰਹੇ ਨੇ। ਤਾਂ ਦੇਖ ਸਕਦੇ ਹੋ ਕਿਵੇਂ ਜਿਹੜਾ ਬਰਸਾਤ ਕੀਤੀ ਗਈ ਆ ਥਰੂ ਗੈਸ ਦੇ ਗੋਲਿਆਂ ਦੀ। ਬਾਈ, ਕੀ ਕਹੋਗੇ? ਬਹੁਤ ਜ਼ਿਆਦਾ ਜਿਹੜਾ ਬਰਸਾਤ ਪਿੱਛੇ ਗੋਲਿਆਂ ਦੀ ਹੋਈ ਹੈ, ਪਿੱਛੋਂ ਭੱਜ ਕੇ ਆਏ ਹੁਣ?
ਹਾਂਜੀ।
ਆਰਾਮ ਨਾਲ ਖੜੇ ਸੀ, ਲੇਕਿਨ ਫੇਰ ਵੀ ਕਰਤੇ ਆ ਕੇ।
ਨਹੀਂ ਨਹੀਂ, ਡਰ ਕੇ ਨਹੀਂ ਆਏ।
ਇਹ ਉੱਥੇ ਪਠਾਨ ਕੀ ਹੈ।
ਮੈਂ ਕਿਹਾ ਆਰਾਮ ਨਾਲ ਖੜੇ ਸੀ, ਲੇਕਿਨ ਇੱਕੋ ਦਮ ਸਿੱਟ ਤੇ।
ਹੈ ਨਾ ਜੀ, ਹਾਂ, ਚਾਰ ਪੰਜ ਸੀ।
ਤਾਂ ਦੇਖ ਸਕਦੇ ਹੋ ਪਿੱਛੇ ਜਿਹੜਾ ਧੂੰਆਂ ਹੀ ਧੂੰਆਂ ਕਰ ਦਿੱਤਾ ਗਿਆ ਹੈਗਾ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ। ਤਾਂ ਬਹੁਤ ਜ਼ਿਆਦਾ ਜਿਹੜਾ ਗਲਤ ਰਵੱਈਆ ਕਿਸਾਨਾਂ ਨਾਲ ਵਰਤਿਆ ਜਾ ਰਿਹਾ ਇਸ ਵਕਤ। ਬਾਈ ਕੀ ਕਹੋਗੇ, ਪਿਛਲੇ ਆਰਾਮ ਨਾਲ ਖੜੇ ਸੀ ਹੁਣ ਸਾਰੇ, ਇੱਕੋ ਦਮ ਜਿਹੜਾ ਲਗਾਤਾਰ ਪੰਜ ਸੱਤ ਗੋਲੇ ਸਿੱਟਤੇ ਆ।
ਸਿੱਟੇ ਰਹੇ ਬਾਈ, ਖੈਰੇ ਆਪਾਂ ਦੇ ਕੋਲੇ।
ਪਰ ਗੱਲ ਇਹ ਵੀ ਹੈ ਨਾ, ਹੁਣ ਤਾਂ ਆਰਾਮ ਨਾਲ ਖੜੇ ਸੀ, ਕੋਈ ਲੰਗਰ ਪ੍ਰਸ਼ਾਦਾ ਛਕ ਰਿਹਾ, ਕੋਈ ਕਿੰਨੂ ਖਾ ਰਿਹਾ।
ਭਾਈ ਐਨ ਰਾਮ ਰਾਮ ਗੱਲ ਖੜੇ ਤੇ ਐਨ ਰਾਮ ਗੱਲ ਇਹਨੇ ਆਪਣੇ ਆਪ ਫੈਂਕੇ ਨੇ ਗੋਲੇ ਐਨ ਰਾਮ।
ਬਾਈ ਜੀ, ਖੱਟੜ ਬਣ ਚੁੱਕਿਆ ਹਰਿਆਣਾ ਮੰਤਰੀ, ਜਿਹੜਾ ਖੱਟੜ ਹੈ ਨਾ, ਉਹ ਬਣ ਚੁੱਕਿਆ ਚਮਚਾ ਮੋਦੀ ਦਾ ਪੂਰਾ।
ਆਹ ਦੇਖੋ, ਉਹ ਸੱਟ ਲੱਗੀ ਵੀਰੇ ਦੇ।
ਖੱਟੜ ਜਿਹੜਾ ਹੈਗਾ ਹਰਿਆਣੇ ਦਾ ਮੰਤਰੀ, ਇਹ ਪੂਰਾ ਚਮਚਾ ਬਣ ਚੁੱਕਿਆ ਮੋਦੀ ਦਾ। ਪੰਜਾਬ ਪੁਲਿਸ ਦੇ ਨੌਜਵਾਨ ਗੱਲ ਕਰਨ ਗਏ ਸੀ ਸਹਿਮਤੀ ਦੀ, ਉਹਨਾਂ ਨੂੰ ਵੀ ਭਜਾਇਆ ਗਿਆ। ਉਹਨਾਂ ਨੇ ਇਹ ਵੀ ਲਿਹਾਜ਼ ਨਹੀਂ ਕਰੀ ਕਿ ਇਹ ਸਰਕਾਰੀ ਮੁਲਾਜ਼ਮ ਨੇਗੇ, ਠੀਕ ਹੈ। ਉਹ ਆਪਣੇ ਮਹਿਕਮੇ ਦੇ ਤੇ ਆਪਣੇ ਮੁਲਾਜ਼ਮਾਂ ਨੂੰ ਵੀ ਆਈ ਗਈ ਦੇ ਰਹੇ, ਆਮ ਜਨਤਾ ਨੂੰ ਕੀ ਸਮਝੋਗੇ?
ਅੱਛਾ, ਪੰਜਾਬ ਪੁਲਿਸ ਨਾਲ ਵੀ ਹੋਇਆ ਕੰਮ।
ਪੰਜਾਬ ਪੁਲਿਸ ਦੇ ਸੱਤ ਮੁਲਾਜ਼ਮ ਗੱਲ ਕਰਨ ਗਏ ਸੀ, ਉਹਨਾਂ ਨੇ ਸੱਤ ਮੁਲਾਜ਼ਮਾਂ ਚੋਂ ਉੱਥੋਂ ਨਾਲੇ ਨਾਲ ਪਿੱਛੇ ਫੇਰ ਦੁਬਾਰਾ ਫਾਇਰ ਮਾਰੇ।
ਗੱਲ ਕਰਨ ਗਏ ਸੀ ਵੀਰ, ਗੱਲ ਪੰਜਾਬ ਪੰਜਾਬ ਪੁਲਿਸ ਵਾਲੇ ਵੀਰ ਗੱਲ ਕਰਨ ਗਏ ਸੀ, ਤਾਂ ਹੀ ਉਹ ਇੱਧਰ ਨੂੰ ਆਏ, ਉਹਨਾਂ ਦੇ ਉੱਪਰ ਵੀ ਗੋਲੇ ਸੀਟ ਤੇ।
ਅੱਛਾ, ਪੰਜਾਬ ਪੁਲਿਸ ਦੇ ਉੱਪਰ ਵੀ ਗੋਲੇ ਸਿੱਟਤੇ।
ਹਾਂ ਵੀਰ, ਹਰ ਤੇ
ਖੜੇ ਸੀਗੇ ਛੇ ਸੱਤ ਮੁਲਾਜ਼ਮ ਖੜੇ ਸੀਗੇ ਉੱਥੇ, ਉਹ ਜਦੀ ਉਹਨਾਂ ਗੋਲੇ ਸਿੱਟੇ। ਹੁਣ ਪੰਜਾਬ
ਹੁਣ ਸਾਡੇ ਲੀਡਰਾਂ ਨੂੰ ਇਹ ਕਦੇ ਪੰਜ ਵਜੇ ਦਾ ਟਾਈਮ, ਕਦੇ ਦਸ ਵਜੇ ਦਾ ਟਾਈਮ, ਕਦੇ ਦੋ ਘੰਟੇ, ਇਹ ਕੋਈ ਮੀਟਿੰਗ ਨਹੀਂ ਰੱਖਦੇ।
ਮੀਟਿੰਗਾਂ 'ਚ ਉਲਝਾ ਰਹੇ ਨੇ
ਇਹ ਜਿਹੜੇ ਨੇਪਾਲੀ ਬਈਏ, ਇਹਨਾਂ ਨੇ ਬਾਹਰ ਦੀ ਬੀਐਸਐਫ ਛੱਡੀ ਆ ਲਿਆ ਕੇ ਡੁਪਲੀਕੇਟ, ਇਹ ਸਾਰੇ ਹਰਾਸਮੈਂਟ, ਉਹਨਾਂ ਨੂੰ ਪੂਰੀ ਅਥਾਰਟੀ ਦਈ ਹੋਈ ਹੈ, ਗੋਲੀ ਤੱਕ ਦਾ ਵੀ ਉਹਨਾਂ ਨੂੰ ਆਰਡਰ ਦਿਆ ਹੋਇਆ।
ਵੀਰ ਪੱਥਰ ਵਾਲੀ ਗੋਲੀਆਂ ਵੀ ਚੱਲ ਰਹੀਆਂ ਨੇ, ਪੱਥਰ ਵਾਲੀ ਗੋਲੀਆਂ ਤੇ ਕੱਲ ਖੋਲ ਵੀ ਮਿਲੇ ਨੇ ਸੀ, ਪਿੱਤਲ ਦੇ ਖੋਲ ਵੀ ਮਿਲੇ ਨੇ ਇੱਥੇ ਵੀਰ।
ਜਾਣ ਬੁੱਝ ਕੇ ਜਾਣ ਬੁੱਝ ਕੇ ਲੇਟ ਕਰ ਰਿਹਾ, ਹਨੇਰਾ ਹੋਣ ਤੇ ਫਾਇਦਾ ਉਠਾਉਣਗੇ ਉਹ, ਹਨੇਰਾ ਕਰ ਰਿਹਾ ਜਾਣ ਜਾਣ ਕੇ।
ਨਹੀਂ, ਗੱਲ ਉਹੀ ਹੈ ਨਾ ਵੀ ਆਰਾਮ ਨਾਲ, ਪਹਿਲਾਂ ਆਰਾਮ ਨਾਲ ਖੜੇ ਸੀਗੇ ਸਾਰੇ, ਆਰਾਮ ਨਾਲ ਖੜੇ।
ਆਰਾਮ।
ਲਾਈਟਾਂ ਦਾ ਵੀ ਫਰਕ ਪਾਇਆ ਗਿਆ ਹੈਗਾ, ਮੈਂ ਕਹੂੰਗਾ ਦਿਖਾਇਆ ਜਾਵੇ, ਉਧਰ ਲਾਈਟਾਂ ਚੱਲ ਰਹੀਆਂ ਨੇ ਹਰਿਆਣੇ ਵੱਲ, ਇੱਧਰ ਲਾਈਟਾਂ ਸਾਰੀਆਂ ਬੰਦ ਕੀਤੀਆਂ ਹੋਈਆਂ ਨੇ।
ਹੁਣ ਇੱਥੇ ਸਾਰੀਆਂ ਲਾਈਟਾਂ ਬੰਦ ਕੀਤੀਆਂ ਹੋਈਆਂ ਨੇ, ਹੁਣ ਦੇਖ ਸਕਦੇ ਹੋ ਤੁਸੀਂ ਉੱਧਰ ਦੀਆਂ ਲਾਈਟਾਂ ਬਲ ਰਹੀਆਂ ਨੇ।
ਉਹ ਹਨੇਰੇ ਦਾ ਫਾਇਦਾ ਉਠਾਉਣਾ ਚਾਹੁੰਦੇ ਆ, ਹਨੇਰੇ ਹਨੇਰੇ ਦੇ ਵਿੱਚ ਜਾ ਕੇ ਉਹ ਕਰਨਗੇ ਖਰਾਬ।
ਅਸੀਂ ਤਾਂ ਆਪਣੇ ਪੰਜਾਬ 'ਚ ਖੜੇ ਆ, ਅਸੀਂ ਆਪਣੇ ਘਰ ਦੇ ਵਿੱਚ ਖੜੇ ਨਹੀਂ ਹੋ ਸਕਦੇ। ਇਹ ਸਾਡੇ ਘਰ ਦੇ ਵਿੱਚ ਹੀ ਹਮਲਾ ਕਰੀ ਜਾਂਦੇ। ਭਗਵੰਤ ਮਾਨ ਸਰਕਾਰ ਸੁੱਤੀ ਆ, ਉਹ ਨਹੀਂ ਕਹਿ ਸਕਦੀ ਇਹਨਾਂ ਨੂੰ ਤੂੰ ਸਾਡੇ ਘਰ ਦੇ ਵਿੱਚ ਹਮਲਾ ਕਿਉਂ ਕਰਨੇ ਆ, ਕਿਉਂ ਡਰੋਨ ਸੁੱਟਣ ਦੇ ਆ?
ਮਤਲਬ ਪੰਜਾਬ ਪੁ- ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਉੱਪਰ ਸਿੱਟ ਤੇ ਗੋਲੇ।
ਉੱਥੇ ਖੜੇ ਛੇ ਸੱਤ ਮੁਲਾਜ਼ਮ ਖੜੇ ਸੀ ਪੰਜਾਬ ਪੁਲਿਸ ਦੇ।
ਉਹ ਮਜਬੂਰ ਆ, ਇਹ ਤਾਂ ਇੱਕ ਵੱਡੇ ਲੋਕਾਂ ਨੂੰ ਕਰਨਾ ਚਾਹੀਦਾ, ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਆ, ਉਹੀ ਕਰ ਸਕਦੇ ਇਹਨਾਂ ਨਾਲ ਗੱਲ ਵੀ ਇਹ ਕਿਉਂ ਸੁੱਟ ਰਹੇ ਇਧਰ ਸਾਡੇ ਘਰ ਦੇ ਵਿੱਚ। ਅਸੀਂ ਤਾਂ ਉਤਰਾ ਖੜੇ, ਨਾ ਇਹਨੂੰ ਵੱਟਾ ਮਾਰਿਆ ਨਾ ਕੁਝ ਕਿਹਾ ਇਹਨਾਂ ਨੂੰ।